ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਮੇਰੇ ਪਿਆਰੇ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਮੇਰਾ ਨਾਮ ਸਤੀਸ਼ ਹੈ। ਮੈਂ ਛੱਤੀਸਗੜ੍ਹ ਦੇ ਇੱਕ ਛੋਟੇ ਜਿਹੇ ਜ਼ਿਲ੍ਹੇ ਦੁਰਗ ਦਾ ਰਹਿਣ ਵਾਲਾ ਹਾਂ। ਮੈਂ ਭਿਲਾਈ ਦੇ ਨੇੜੇ ਵਾਲੇ ਪਿੰਡ ਦੇ ਵਿੱਚ ਰਹਿੰਦਾ ਹਾਂ। ਮੈਂ ਤੁਹਾਨੂੰ ਮੇਰੀ ਜ਼ਿੰਦਗੀ ਦੀ ਇੱਕ ਸੱਚੀ ਕਹਾਣੀ ਦੱਸਣ ਜਾ ਰਿਹਾ ਹਾਂ। ਇਹ ਘਟਨਾ ਉਦੋਂ ਵਾਪਰੀ ਸੀ ਜਦੋਂ ਮੈਂ ਲਗਭਗ ਉੱਨੀ ਸਾਲ ਦਾ ਸੀ ਅਤੇ ਮੈਂ ਇੱਕ ਸਟੂਡੈਂਟ ਸੀ। ਮੈਂ ਹਰ ਰੋਜ਼ ਸਵੇਰੇ ਨੌ ਵਜੇ ਸਕੂਲ ਜਾਂਦਾ ਸੀ ਅਤੇ ਸਕੂਲ ਦੇ ਵਿੱਚੋਂ ਘਰ ਵਾਪਸ ਆਉਣ ਤੋਂ ਬਾਅਦ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਮੈਂ ਪੜ੍ਹਨ ਦੇ ਲਈ ਬੈਠ ਜਾਂਦਾ ਸੀ। ਇਹ ਮੇਰਾ ਹਰ ਰੋਜ਼ ਦਾ ਰੂਟੀਨ ਸੀ। ਇੱਕ ਦਿਨ ਮੈਨੂੰ ਸਕੂਲ ਜਾਣ ਵਿੱਚ ਦੇਰੀ ਹੋ ਗਈ। ਮੈਂ ਨੌ ਵਜੇ ਸਕੂਲ ਜਾਣਾ ਚਾਹੁੰਦਾ ਸੀ ਘਰ, ਪਰ ਉਸ ਦਿਨ ਮੈਂ ਸਵੇਰੇ ਅੱਠ ਵਜੇ ਸੌ ਕੇ ਹੀ ਉੱਠਿਆ ਸੀ। ਮੈਂ ਫਟਾਫਟ ਨਹਾਉਣ ਤੋਂ ਬਾਅਦ ਆਪਣਾ ਖਾਣਾ ਖਾ ਰਿਹਾ ਸੀ। ਖਾਣਾ ਖਾਣ ਤੋਂ ਬਾਅਦ ਮੈਂ ਆਪਣਾ ਸਕੂਲ ਬੈਗ ਵੀ ਚੰਗੀ ਤਰ੍ਹਾਂ ਨਾਲ ਪੈਕ ਕਰਨਾ ਸੀ, ਕਿਉਂਕਿ ਸਕੂਲ ਬੈਗ ਦਾ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ। ਜਲਦੀ ਜਲਦੀ ਸਭ ਕਰਨ ਦੇ ਕਾਰਨ ਮੈਨੂੰ ਆਪਣੀ ਹਿੰਦੀ ਦੀ ਬੁੱਕ ਨਹੀਂ ਮਿਲ ਰਹੀ ਸੀ। ਬੁੱਕ ਨੂੰ ਲੱਭਣ ਲਈ ਵੀ ਮੈਨੂੰ ਕਾਫੀ ਸਮਾਂ ਲੱਗ ਗਿਆ। ਆਖਿਰਕਾਰ ਨੌ ਵੱਜ ਗਏ। ਇਸ ਦੇ ਲਈ ਮੇਰਾ ਸਕੂਲ ਜਾਣਾ ਕੈਂਸਲ ਹੋ ਗਿਆ। ਮੈਂ ਆਪਣੇ ਆਪ ਨੂੰ ਬਹੁਤ ਕੋਸਿਆ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਦੁਪਹਿਰ ਵੇਲੇ ਮੇਰੀ ਚਾਚੀ ਸਾਡੇ ਘਰ ਆ ਗਈ। ਮੇਰੀ ਚਾਚੀ ਦਾ ਨਾਮ ਰੋਸ਼ਨੀ ਹੈ। ਮੇਰੀ ਚਾਚੀ ਕਾਫੀ ਖੁੱਲੇ ਵਿਚਾਰਾਂ ਵਾਲੀ ਹੈ। ਉਹ ਬਹੁਤ ਹੀ ਮਾਡਰਨ ਕੱਪੜੇ ਪਹਿਨਦੀ ਹੈ। ਉਹਨਾਂ ਦਾ ਘਰ ਸਾਡੇ ਘਰ ਦੇ ਨੇੜੇ ਹੀ ਹੈ। ਉਹਨਾਂ ਦੀਆਂ ਦੋ ਧੀਆਂ ਹਨ। ਉਸ ਦਿਨ ਮੈਂ ਬੈਠ ਕੇ ਪੜ੍ਹਾਈ ਕਰ ਰਿਹਾ ਸੀ। ਉਦੋਂ ਹੀ ਆ ਕੇ ਕਹਿਣ ਲੱਗੀ, ਸਤੀਸ਼, ਅੱਜ ਤੂੰ ਸਕੂਲ ਨਹੀਂ ਗਿਆ? ਮੈਂ ਕਿਹਾ, ਨਹੀਂ ਚਾਚੀ, ਅੱਜ ਮੈਂ ਸੌ ਕੇ ਉੱਠਣ ਵਿੱਚ ਬਹੁਤ ਦੇਰ ਹੋ ਗਈ ਸੀ। ਉਸਨੇ ਕਿਹਾ, ਅੱਛਾ ਚੱਲ ਕੋਈ ਗੱਲ ਨਹੀਂ। ਫਿਰ ਉਹ ਮਜ਼ੇ ਤੇ ਮੰਜੇ 'ਤੇ ਮੇਰੇ ਬਿਲਕੁਲ ਨਾਲ ਲੱਗ ਕੇ ਬੈਠ ਗਈ। ਉਸਨੇ ਆਪਣਾ ਇੱਕ ਹੱਥ ਮੇਰੇ ਪੱਟ ਉੱਤੇ ਰੱਖ ਲਿਆ। ਮੈਂ ਉਹਨਾਂ ਤੋਂ ਦੂਰ ਹੁੰਦੇ ਹੋਏ ਨੇ ਕਿਹਾ, ਚਾਚੀ, ਤੁਸੀਂ ਇਹ ਕੀ ਕਰ ਰਹੇ ਹੋ? ਉਸਨੇ ਹੌਲੀ ਜਿਹੀ ਕਿਹਾ, ਸਤੀਸ਼, ਤੂੰ ਤਾਂ ਜਵਾਨ ਹੋ ਗਿਆ ਹੈ, ਤੂੰ ਮੈਥੋਂ ਇੰਨਾ ਸੰਗ ਕਿਉਂ ਰਿਹਾ ਹੈ? ਆ ਜਾ ਨਾ ਮੇਰੇ ਕੋਲ। ਮੈਂ ਕਿਹਾ, ਨਹੀਂ, ਇਹ ਸਭ ਗਲਤ ਹੈ। ਇਹ ਕਹਿ ਕੇ ਮੈਂ ਉੱਥੋਂ ਉੱਠ ਕੇ ਚਲਾ ਗਿਆ। ਮੇਰੀ ਚਾਚੀ ਅਕਸਰ ਮੈਨੂੰ ਇਸ ਤਰ੍ਹਾਂ ਹੀ ਤੰਗ ਕਰਦੀ ਰਹਿੰਦੀ ਸੀ ਅਤੇ ਮੈਂ ਉਸਨੂੰ ਬਰਦਾਸ਼ਤ ਕਰਦਾ ਰਹਿੰਦਾ ਸੀ। ਇੱਕ ਦਿਨ ਦੀ ਗੱਲ ਹੈ, ਮੈਂ ਉਸਨੂੰ ਆਪਣੇ ਆਪ ਦੇ ਨਾਲ ਹੀ ਖੇਡਦੇ ਹੋਏ ਦੇਖ ਲਿਆ।
ਉਹਨਾਂ ਨੂੰ ਇਸ ਤਰ੍ਹਾਂ ਕਰਦੇ ਹੋਏ ਵੇਖ ਕੇ ਮੈਨੂੰ ਬਹੁਤ ਸ਼ਰਮ ਹੋ ਰਹੀ ਸੀ ਮਹਿਸੂਸ। ਮੇਰੇ ਪਰਿਵਾਰ ਦੇ ਸੰਸਕਾਰ ਹੀ ਕੁਝ ਇਸ ਤਰ੍ਹਾਂ ਦੇ ਸੀ ਜੋ ਮੈਨੂੰ ਅੱਗੇ ਵਧਣ ਨਹੀਂ ਦਿੰਦੇ ਸਨ। ਇਸੇ ਤਰ੍ਹਾਂ ਕਰਦੇ ਕਰਾਉਂਦੇ ਤਿੰਨ ਮਹੀਨੇ ਲੰਘ ਗਏ। ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਮੈਂ ਆਪਣੀ ਚਾਚੀ ਨੂੰ ਆਪਣੇ ਆਪ ਨਾਲ ਖੇਡਦੇ ਹੋਏ ਕਈ ਵਾਰ ਵੇਖਿਆ ਸੀ। ਉਹਨਾਂ ਨੂੰ ਵੇਖ ਕੇ ਮੇਰੇ ਦਿਲ ਵਿੱਚ ਵੀ ਹਲਚਲ ਹੋਣ ਲੱਗ ਗਈ ਸੀ। ਹੁਣ ਮੈਂ ਵੀ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਮੈਨੂੰ ਚਾਚੀ ਨਾਲ ਕਰਨਾ ਹੀ ਪੈਣਾ ਹੈ, ਕਿਉਂਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਆਪਣੇ ਆਪ ਨੂੰ ਸ਼ਾਂਤ ਕਰਨ ਦੇ ਲਈ ਚਾਚੀ ਤਾਂ ਮੇਰੇ ਉੱਤੇ ਕਦੋਂ ਦੀਆਂ ਲਾਈਨਾਂ ਮਾਰ ਰਹੀ ਸੀ। ਉਹ ਵੀ ਮੌਕੇ ਦੀ ਤਲਾਸ਼ ਦੇ ਵਿੱਚ ਸੀ। ਦੋਸਤੋ, ਆਖਿਰਕਾਰ ਸਾਨੂੰ ਦੋਵਾਂ ਨੂੰ ਉਹ ਮੌਕਾ ਮਿਲ ਹੀ ਗਿਆ। ਅਗਲੇ ਦਿਨ ਮਹੀਨੇ ਮੇਰੀ ਭੂਆ ਦੀ ਕੁੜੀ ਦਾ ਵਿਆਹ ਹੋਣ ਵਾਲਾ ਸੀ। ਮੈਂ ਅਤੇ ਮੇਰਾ ਪੂਰਾ ਪਰਿਵਾਰ ਮੇਰੀ ਭੂਆ ਦੇ ਸਹੁਰੀ ਪਹੁੰਚ ਗਏ। ਚਾਚੀ ਹੋਰੀ ਵੀ ਉੱਥੇ ਗਏ ਹੋਏ ਸਨ। ਮੇਰੀ ਚਾਚੀ ਨੇ ਵਿਆਹ ਦੇ ਵਿੱਚ ਬਹੁਤ ਮਸਤੀ ਕੀਤੀ। ਮੇਰੀ ਭੂਆ ਦੀ ਕੁੜੀ ਦੇ ਵਿਆਹ ਤੋਂ ਬਾਅਦ ਮੈਨੂੰ ਰਾਤ ਨੂੰ ਹੀ ਘਰ ਵਾਪਸ ਆਉਣਾ ਸੀ। ਮੈਂ ਕਿਹਾ, ਮੈਂ ਘਰ ਜਾ ਰਿਹਾ ਹਾਂ, ਜੇ ਕਿਸੇ ਨੇ ਆਉਣਾ ਹੈ ਤਾਂ ਆ ਜਾਓ, ਬਾਅਦ ਦੇ ਵਿੱਚ ਕੋਈ ਇਹ ਨਾ ਕਹੀਓ ਕਿ ਮੈਂ ਲੈ ਕੇ ਨਹੀਂ ਗਿਆ। ਮੈਂ ਜਿਵੇਂ ਹੀ ਇਹ ਸਭ ਕਿਹਾ ਤਾਂ ਮੇਰੀ ਚਾਚੀ ਫਟਾਫਟ ਕਹਿਣ ਲੱਗੀ, ਕਿਹਾ, ਸਤੀਸ਼, ਮੈਂ ਤੇਰੇ ਨਾਲ ਚੱਲਦੀ ਹਾਂ। ਉਸਦੇ ਮੂੰਹੋਂ ਇਹ ਸੁਣ ਕੇ ਮੇਰੇ ਮਨ ਦੇ ਵਿੱਚ ਲੱਡੂ ਫੁੱਟਣ ਲੱਗ ਗਏ। ਮੈਂ ਸੋਚਣ ਲੱਗਿਆ ਕਿ ਅੱਜ ਪੂਰੀ ਹੋਵੇਗੀ ਮੇਰੀ ਇੱਛਾ। ਮੈਂ ਖੁਸ਼ੀ-ਖੁਸ਼ੀ ਆਪਣੀ ਬਾਈਕ ਬਾਹਰ ਕੱਢ ਲਈ। ਸਭ ਤੋਂ ਵਿਦਾਈ ਲੈ ਕੇ ਚਾਚੀ ਮੇਰੇ ਪਿੱਛੇ ਆ ਕੇ ਬੈਠ ਗਈ। ਮੈਂ ਬਾਈਕ ਸਟਾਰਟ ਕਰਕੇ ਤੋਰ ਲਈ। ਰਸਤੇ ਦੇ ਵਿੱਚ ਚਾਚੀ ਨੇ ਮੈਨੂੰ ਪੁੱਛਿਆ, ਮੇਰੇ ਸਤੀਸ਼ ਨੂੰ ਠੰਡ ਤਾਂ ਨਹੀਂ ਲੱਗ ਰਹੀ? ਮੈਂ ਬੋਲਿਆ, ਨਹੀਂ, ਮੈਂ ਠੀਕ ਹਾਂ ਚਾਚੀ। ਚਾਚੀ ਨੇ ਸ਼ੋਲ ਦੀ ਬੁੱਕਲ ਮਾਰੀ ਹੋਈ ਸੀ। ਉਸਨੇ ਬੁੱਕਲ ਖੋਲ੍ਹ ਕੇ ਮੈਨੂੰ ਵੀ ਸ਼ੋਲ ਦੇ ਵਿੱਚ ਲੈ ਲਿਆ। ਫਿਰ ਉਸਨੇ ਮੈਨੂੰ ਪਿੱਛੋਂ ਤੋਂ ਘੁੱਟ ਕੇ ਜੱਫੀ ਪਾ ਲਈ ਅਤੇ ਉਹ ਕਹਿਣ ਲੱਗੀ, ਹੁਣ ਮੇਰੇ ਸਤੀਸ਼ ਨੂੰ ਠੰਡ ਨਹੀਂ ਲੱਗੇਗੀ। ਮੈਨੂੰ ਉਸਦੀ ਛੂਹ ਪ੍ਰਾਪਤ ਕਰਕੇ ਸਕੂਨ ਮਿਲ ਗਿਆ। ਸੜਕ ਵੀ ਕੱਚੀ ਸੀ, ਜਿਸ ਕਰਕੇ ਮੇਰੀ ਬਾਈਕ ਕਾਫੀ ਹਲਕੋਲੇ ਖਾ ਰਹੀ ਸੀ। ਰਸਤਾ ਖਰਾਬ ਹੋਣ ਕਰਕੇ ਸਾਨੂੰ ਦੋਵਾਂ ਨੂੰ ਜੋ ਧੱਕੇ ਲੱਗ ਰਹੇ ਸਨ, ਉਹਨਾਂ ਨਾਲ ਅਸੀਂ ਦੋਵੇਂ ਇੱਕ ਦੂਜੇ ਨਾਲ ਕਾਫੀ ਰਗੜ ਖਾ ਰਹੇ ਸੀ। ਮੈਨੂੰ ਚਾਚੀ ਦੇ ਮਹਿਸੂਸ ਹੋ ਰਹੇ ਸਨ। ਉਹਨਾਂ ਦੀ ਛੂਹ ਦੇ ਨਾਲ ਮੈਨੂੰ ਸਵਰਗ ਦੇ ਝੂਟੇ ਲੈ ਰਿਹਾ ਸੀ ਮੈਂ। ਕੁਝ ਦੇਰ ਬਾਅਦ ਅਸੀਂ ਦੋਵੇਂ ਘਰ ਪਹੁੰਚ ਗਏ। ਉਸ ਤੋਂ ਬਾਅਦ ਮੈਂ ਚਾਚੀ ਨੂੰ ਉਸਦੇ ਘਰ ਛੱਡਣ ਲਈ ਚਲਾ ਗਿਆ। ਜਦੋਂ ਮੈਂ ਚਾਚੀ ਨੂੰ ਬਾਈਕ ਤੋਂ ਉਤਾਰ ਕੇ ਆਪਣੇ ਘਰ ਵੱਲ ਜਾਣ ਲੱਗਿਆ ਤਾਂ ਉਸਨੇ ਮੇਰਾ ਹੱਥ ਫੜ ਲਿਆ ਅਤੇ ਉਹ ਮੈਨੂੰ ਕਹਿਣ ਲੱਗੀ, ਸਤੀਸ਼ ਪਲੀਜ਼ ਤੂੰ ਅੱਜ ਮੇਰੇ ਕੋਲ ਹੀ ਰੁਕ ਜਾ। ਮੈਨੂੰ ਤਾਂ ਬਸ ਬਹਾਨਾ ਹੀ ਚਾਹੀਦਾ ਸੀ।
ਮੈਂ ਕਿਹਾ, ਚਲੋ ਕੋਈ ਨਾ ਚਾਚੀ, ਅੱਜ ਮੈਂ ਇੱਥੇ ਹੀ ਸੌ ਜਾਵਾਂਗਾ, ਰਾਤ ਹੀ ਕੱਟਣੀ ਹੈ ਬਸ। ਫਿਰ ਉਸਨੇ ਮੈਨੂੰ ਕਿਹਾ ਕਿ ਮੈਨੂੰ ਇਕੱਲੀ ਨੂੰ ਰੂਮ ਦੇ ਵਿੱਚ ਡਰ ਲੱਗੇਗਾ, ਤੂੰ ਮੇਰੇ ਕਮਰੇ ਵਿੱਚ ਹੀ ਸੌ ਜਾਵੀਂ। ਮੈਂ ਕਿਹਾ, ਠੀਕ ਹੈ ਚਾਚੀ। ਚਾਚੀ ਬਾਥਰੂਮ ਦੇ ਵਿੱਚ ਚੇਂਜ ਕਰਨ ਲਈ ਚਲੀ ਗਈ ਅਤੇ ਮੈਂ ਉਸਦੇ ਕਮਰੇ ਵਿੱਚ ਪਹੁੰਚ ਗਿਆ। ਜਦੋਂ ਚਾਚੀ ਚੇਂਜ ਕਰਕੇ ਕਮਰੇ ਦੇ ਵਿੱਚ ਅੰਦਰ ਆਈ ਤਾਂ ਮੈਂ ਉਸਨੂੰ ਵੇਖ ਕੇ ਹੈਰਾਨ ਰਹਿ ਗਿਆ। ਉਸਨੇ ਯੈਲੋ ਕਲਰ ਦੀ ਨਾਈਟੀ ਪਹਿਨੀ ਹੋਈ ਸੀ, ਜਿਸ ਦੇ ਵਿੱਚ ਉਹ ਪੂਰੀ ਕਹਿਰ ਢਾਹ ਰਹੀ ਸੀ। ਮੇਰੇ ਆਪਣੇ ਆਪ 'ਤੇ ਕੰਟਰੋਲ ਖੋ ਰਿਹਾ ਸੀ ਮੈਂ। ਫਿਰ ਮੈਂ ਅੱਗੇ ਗੋਲ ਤੋਰਨ ਗੱਲ ਤੋਰਨ ਲਈ ਚਾਚੀ ਨੂੰ ਕਿਹਾ, ਚਾਚੀ, ਤੁਸੀਂ ਹਰ ਰੋਜ਼ ਆਪਣੇ ਆਪ ਨਾਲ ਇਕੱਲੇ ਹੀ ਖੇਡਦੇ ਰਹਿੰਦੇ ਹੋ, ਕਿਉਂ ਨਹੀਂ ਅੱਜ ਅਸੀਂ ਦੋਵੇਂ ਇਕੱਠੇ ਮੈਚ ਲਗਾ ਲਈਏ? ਚਾਚੀ ਮੇਰੇ ਵੱਲ ਵੇਖ ਕੇ ਹੈਰਾਨ ਹੋ ਗਈ। ਉਸ ਦੀਆਂ ਅੱਖਾਂ ਦੇ ਵਿੱਚ ਆਸ਼ਾ ਦੀ ਕਿਰਨ ਮੈਨੂੰ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਉਸਨੇ ਮੈਨੂੰ ਕਿਹਾ, ਸੱਚਮੁੱਚ ਸਤੀਸ਼? ਮੈਂ ਕਿਹਾ, ਹਾਂ ਹਾਂ ਬਿਲਕੁਲ। ਫਿਰ ਅਸੀਂ ਮੈਚ ਲਗਾਉਣਾ ਸ਼ੁਰੂ ਕਰ ਦਿੱਤਾ। ਤਕਰੀਬਨ ਤਿੰਨ ਘੰਟੇ ਤੱਕ ਸਾਡਾ ਜ਼ੋਰਦਾਰ ਮੈਚ ਚੱਲਿਆ। ਦੋਸਤੋ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਚਾਚੀ ਨਾਲ ਗੇਮ ਖੇਡ ਕੇ ਮੈਨੂੰ ਕਿੰਨਾ ਜ਼ਿਆਦਾ ਮਜ਼ਾ ਆਇਆ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਪਹੁੰਚ ਗਿਆ ਹੋਵਾਂ। ਉਸ ਦਿਨ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੋ ਰਿਹਾ ਸੀ ਕਿ ਮੈਂ ਪਹਿਲਾਂ ਹੀ ਚਾਚੀ ਦੀ ਗੱਲ ਕਿਉਂ ਨਹੀਂ ਮੰਨ ਲਈ ਸੀ। ਕਿੰਨਾ ਹੀ ਟਾਈਮ ਤੱਕ ਮੈਂ ਇਹਨਾਂ ਖੁਸ਼ੀਆਂ ਤੋਂ ਵਾਂਝਾ ਰਿਹਾ। ਹੁਣ ਵੀ ਜਦੋਂ ਸਾਨੂੰ ਦੋਵਾਂ ਨੂੰ ਮੌਕਾ ਮਿਲਦਾ ਹੈ, ਅਸੀਂ ਇਕੱਠੇ ਹੋ ਗੇਮ ਖੇਡਦੇ ਹਾਂ ਅਤੇ ਮਜ਼ੇ ਲੈਂਦੇ ਹਾਂ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।